ਇੱਕ ਬੇਹੱਦ ਹੀ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ 'ਚ ਕਾਰ ਦੇ ਵੱਲੋਂ ਇੱਕ ਸਕੂਟਰ ਅਤੇ ਬਾਈਕ ਨੂੰ ਟੱਕਰ ਮਾਰੀ ਗਈ ਹੈ, ਜਿਸ ਦੇ ਚਲਦੇ ਸਕੂਟਰ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਬਾਈਕ ਸਵਾਰ ਸੱਟਾਂ ਲੱਗਣ ਦੇ ਕਾਰਨ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਬਾਈਕ ਸਵਾਰ ਸੜਕ ਪਾਰ ਕਰਨ ਦੀ ਉਡੀਕ ਕਰ ਰਿਹਾ ਸੀ ਤਾਂ ਅਚਾਨਕ ਕਾਰ ਦੇ ਵੱਲੋਂ ਪਹਿਲਾਂ ਸਕੂਟਰ ਨੂੰ ਟੱਕਰ ਮਾਰੀ ਗਈ ਤੇ ਬਾਅਦ ਦੇ ਵਿੱਚ ਬਾਈਕ ਸਵਾਰ ਵੀ ਇਸ ਦੀ ਚਪੇਟ ਦੇ ਵਿੱਚ ਆ ਗਿਆ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਪਹਿਲਾਂ ਸਥਿਤੀ ਦਾ ਜਾਇਜ਼ਾ ਲਿਆ ਗਿਆ। ਬਾਈਕ ਚਾਲਕ ਨੂੰ ਜ਼ਖਮੀ ਹਾਲਤ 'ਚ ਦੇਖ ਜਲਦ ਉਸ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਜ਼ਾ ਮਾਮਲਾ ਨਵਾਂ ਸ਼ਹਿਰ ਤੋਂ ਸਾਹਮਣੇ ਆਇਆ, ਜਿੱਥੇ ਕਾਰ ਦੇ ਵੱਲੋਂ ਬਾਈਕ ਅਤੇ ਸਕੂਟਰ ਸਵਾਰ ਨੂੰ ਟੱਕਰ ਮਾਰੀ ਗਈ ਹੈ, ਜਿਸ ਦੇ ਵਿੱਚ ਸਕੂਟਰ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਬਾਈਕ ਸਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ ਤੇ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਉਸ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਵੀ ਚੱਲ ਰਿਹਾ।
ਇੱਕ ਸੌ ਅੱਠ ਵਾਲੀ ਗੱਡੀ ਫੋਨ ਕੀਤਾ, ਗੱਡੀ ਆ ਗਈ ਆ।
ਹਾਂ
ਉਹ ਕਹਿੰਦੇ ਵੀ ਜੇ ਤਾਂ ਐਕਸੀਡੈਂਟ ਉੱਦਾਂ ਹੋਇਆ ਹੋਵੇ ਫਿਰ ਉਹਨੂੰ ਲੈ ਜਾਈਏ ਅਸੀਂ ਡਾਕਟਰ ਨੂੰ।
ਹਾਂ।
ਹੁਣ ਇਹ ਮੌਤ ਇਹਦੀ ਹੋ ਚੁੱਕੀ ਆ, ਇਹ ਤਾਂ ਹੁਣ ਪੁਲਿਸ ਵਾਲਿਆਂ ਦਾ ਕੰਮ ਆ।
ਅੱਛਾ, ਮੌਤ ਹੋ ਚੁੱਕੀ ਹੈ, ਪੁਲਿਸ ਕਾਰਵਾਈ ਤੋਂ ਬਾਅਦ ਹੀ ਜਿਹੜੀ ਬੋਡੀ ਚੱਕੀ ਜਾਏਗੀ।
ਆ ਹੁਣ ਪੁਲਿਸ ਵਾਲੇ ਹੁਣ ਆਏ ਆ।
ਆ ਗਏ ਆ, ਠੀਕ।
ਹਾਂ,
ਇਹ ਸਰ ਸਾਨੂੰ ਰਾਹਗੀਰ ਤੋਂ ਇਨਫੋਰਮੇਸ਼ਨ ਮਿਲੀ ਕਿ ਮਾਲਪੁਰ ਭੱਠੇ ਕੋਲ ਐਕਸੀਡੈਂਟ ਹੋਇਆ ਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਜਿਹੜੀ ਅਠਾਸੀ ਚਾਰ ਸੌ ਪੰਜ ਰੂਟ ਨੰਬਰ ਤੇ ਚੱਲਦੀ ਆ, ਤਕਰੀਬਨ ਦੋ ਤੋਂ ਤਿੰਨ ਮਿੰਟ ਦੇ ਵਿੱਚ ਵਿੱਚ ਸਾਡੀ ਗੱਡੀ ਪਹੁੰਚ ਗਈ।
ਹੂੰ ਠੀਕ ਹੈ, ਥੋੜੇ ਸਮੇਂ 'ਚ ਪਹੁੰਚ ਗਏ।
ਦੋ ਤਿੰਨ ਮਿੰਟ ਦੇ ਵਿੱਚ ਵਿੱਚ ਗੱਡੀ ਪਹੁੰਚ ਗਈ।
ਫਿਰ ਕੀ ਦੇਖਿਆ ਤੁਸੀਂ ਇੱਥੇ ਉਸ ਵਕਤ?
ਦੇਖ ਕੇ ਸਰ ਜਿਹੜੀ ਦੇਖ ਕੇ ਸਰ ਅਸੀਂ ਇਹ ਦੇਖਿਆ ਕਿ ਇੱਕ ਪਰਸਨ ਇੰਜਰਡ, ਜਿਹਦੇ ਕਿ ਲੱਕ ਸੱਟ ਲੱਗੀ ਹੋਈ ਸੀਗੀ, ਉਹਨੂੰ ਫਟਾਫਟ ਆਪਣੀ ਗੱਡੀ ਦੇ ਵਿੱਚ ਹੋਸਪਿਟਲ ਲੈ ਗਏ।
ਹੂੰ ਜਿਹਦੇ ਸੱਟਾਂ ਲੱਗੀਆਂ ਸੀ ਉਹਨੂੰ ਤੁਸੀਂ ਹਸਪੀਟਲ ਲੈ ਗਏ।
ਉਹਨੂੰ ਫਟਾਫਟ ਹੋਸਪਿਟਲ ਲੈ ਗਏ, ਸੈਣੀ ਹੋਸਪਿਟਲ ਲੈ ਗਏ।
ਕਿਹੜੇ ਹਸਪੀਟਲ ਲੈ ਗਏ? ਕੀ ਹੁੰਦਾ ਆ?
ਨਹੀਂ ਨਹੀਂ ਸਰ, ਜਿਹੜੀ ਡੈਥ ਕੇਸ ਦਾ ਮੈਟਰ ਆ, ਉਹਦੇ ਵਿੱਚ ਥਾਣੇ ਵਾਲਿਆਂ ਨੂੰ ਸਾਡਾ ਕੰਮ ਆ ਸੜਕ ਸੁਰੱਖਿਆ ਫੋਰਸ ਦਾ ਕਿ ਇੰਜਰਡ ਪਰਸਨ ਨੂੰ ਫਟਾਫਟ ਫਸਟ ਏਡ ਦੇਣੀ ਤੇ ਹੋਸਪਿਟਲ ਲੈ ਕੇ ਜਾਣਾ।
ਠੀਕ ਹੈ, ਤੇ ਉਹਦੀ ਇਨਵੈਸਟੀਗੇਟ ਇਨਵੈਸਟੀਗੇਟ ਕਰਕੇ
ਜੀ ਸਰ, ਡੈਥ ਨੂੰ ਪੁਲਿਸ ਵਾਲੇ ਪਹਿਲਾਂ ਇਨਵੈਸਟੀਗੇਟ ਕਰਦੇ ਆ ਥਾਣੇ ਵਾਲੇ, ਤੇ ਉਹਦੇ ਤੋਂ ਬਾਅਦ।
ਮਲਪੁਰ ਨੂੰ ਕੋਈ ਜਾਣਕਾਰੀ ਹੈ ਦੱਸੋ।
ਜਾਣਕਾਰੀ ਜੀ ਇੱਦਾਂ ਜੀ, ਪਿੱਛੇ ਤੋਂ ਗੱਡੀ ਆਈ ਸਵਿਫਟ ਪਹਿਲਾਂ ਸਕੂ ਹਾਂਜੀ, ਰਾਹੋਂ ਵੱਲੋਂ ਪਹਿਲਾਂ ਸਕੂਟਰ ਦੇ ਵਿੱਚ ਵੱਜ ਕੇ ਇਹ ਇੱਕ ਬੰਦਾ ਸਾਡੇ ਜਿਹੜਾ ਕੰਮ ਕਰਦਾ ਇਹ ਖੜ੍ਹਾ ਤਾਰੀ ਤਾਂ ਇਹ ਸ਼ਮਸ਼ੇਰ ਸਿੰਘ,
ਇਹ ਰਾਹੋਂ ਵੱਲੋਂ ਆਈ? ਹੂੰ ਉਹਦਾ ਨਾਂ ਕੀ ਜਿਹੜਾ ਕੰਮ ਕਰਦਾ? ਹਾਂਜੀ, ਸ਼ਮਸ਼ੇਰ ਸ਼ਮਸ਼ੇਰ ਸਿੰਘ। ਉਹ ਤੁਹਾਡੇ ਜਿਹੜਾ ਕੰਮ ਕਰਦਾ ਉਹਦਾ ਨਾਂ ਸ਼ਮਸ਼ੇਰ ਤਾਰੀ ਆ।
ਉਹਦਾ ਤਾਰੀ ਆ, ਤਾਰੀ ਹਾਂਜੀ।
ਕਿੰਨੇ ਕੁ ਦੇਰ ਤੋਂ ਕੰਮ ਕਰਦਾ ਤੁਹਾਡੇ?
ਉਹ ਮੇਰੇ ਕੋਲ ਦੋ ਕੁ ਮਹੀਨੇ ਹੋਏ ਜੀ ਕੰਮ।
ਅੱਛਾ, ਹੁਣ ਉਹ ਘਰੋਂ ਕਿੰਨੇ ਕੁ ਵਜੇ ਚੱਲਿਆ ਤੇ ਜੇ ਅੰਦਾਜ਼ਾ ਆ?
ਤਕਰੀਬਨ ਘਰੋਂ ਉਹ ਗਿਆਰਾਂ ਕੁ ਵਜੇ ਗਿਆ ਖੇਤਾਂ ਨੂੰ ਅਤੇ ਸੈ ਇੱਥੇ ਮੁੜਨ ਲੱਗਾ ਸਾ, ਸਾਈਡ 'ਤੇ ਖੜ੍ਹਾ ਸਾ।
ਇਹ ਕਿਹੜਾ ਮੋੜ ਆ ਇਹ?
ਇਹ ਮਾਲਪੁਰ ਵਾਲਾ ਜਿਹੜਾ ਭੱਠੇ ਤੋਂ ਭੱਠੇ 'ਤੇ।
ਪੱਟੇ ਵਾਲਾ ਮੋੜ।
ਅੱਛਾ, ਤੇ ਜਦੋਂ ਮੁੜਨ ਲੱਗਾ ਮੋਟਰਸਾਈਕਲ ਸਕੂਟਰ ਤੇ ਸੀ?
ਹਾਂਜੀ। ਨਹੀਂ, ਮੋਟਰਸਾਈਕਲ 'ਤੇ ਸੀ, ਪਿੱਛੋਂ ਗੱਡੀ ਆ ਕੇ ਜਾਣੀ ਵੱਜੀ ਜੀ ਖੜ੍ਹੇ 'ਚ ਜੀ,
ਮੋਟਰਸਾਈਕਲ ਤੇ। ਅੱਛਾ, ਨਹੀਂ ਮੋਟਰਸਾਈਕਲ ਖੜੇ 'ਚ ਗੱਡੀ ਵੱਜੀ,
ਖੜ੍ਹੇ 'ਚ ਖੜ੍ਹੇ 'ਚ ਉਹ ਤਾਂ ਮੁੜਨ ਨੂੰ ਖੜ੍ਹਾ ਸਾ ਆਪਣੇ।
ਮੁੜਨ ਨੂੰ ਖੜਾ ਸੀ ਸਾਈਡ ਨੂੰ ਮਤਲਬ।
ਹਾਂਜੀ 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 ਹਾਂਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਉਹ ਉਹਦੀ ਉਮਰ ਕਿੰਨੀ ਕੁ ਹੈਗੀ ਆ?
ਉਮਰ ਹੋਣੀ ਸੱਠ ਬਾਹਠ ਕੁ ਸਾਲ ਜੀ।
ਹੁਣ ਉਹਦੇ ਨਾਲ ਕੀ ਕੀ ਹੋਇਆ? ਮਤਲਬ ਸੱਟਾਂ ਲ-
ਉਹਦੀ ਇੱਕ ਲੱਤ ਟੁੱਟ ਗਈ ਜੀ, ਇੱਕ ਬਾਂਹ ਟੁੱਟ ਗਈ ਉਹਦੀ।
ਲੱਤ ਤੇ ਬਾਂਹ ਟੁੱਟ ਗਈ ਆ।
ਹਾਂਜੀ ਹਾਂਜੀ।
ਤੇ ਇਸ ਵਕਤ ਉਹ ਕਿੱਥੇ ਦਾਖਲ ਆ?
ਇਹ ਸਰਕਾਰੂ ਹਸਪਤਾਲ ਲੈ ਹਾਂਜੀ ਹਾਂਜੀ ਹਾਂਜੀ।
ਸਰਕਾਰੀ ਹਸਪਤਾਲ ਨਵਾਂ ਸ਼ਹਿਰ ਦਾਖਲ ਹੈਗਾ ਆ। ਤੇ ਇਹ ਤੇ ਦੋ ਇਹ ਮੋਟਰਸਾਈਕਲ ਵੀ ਆ ਇੱਕ ਤੇ ਇੱਕ ਸਕੂਟਰ ਹੈਗਾ ਆ।
ਸਕੂਟਰ ਪਹਿਲਾਂ ਸਕੂਟਰ 'ਚ ਵੱਜਿਆ ਜੀ ਪਿੱਛੇ ਸਕੂਟਰ ਵਾਲੇ 'ਚ।
ਨਹੀਂ, ਅੱਛਾ, ਸਕੂਟਰ ਵਾਲੇ 'ਚ ਵੱਜੀ ਗੱਡੀ,
ਉਹ ਉਹ ਹਾਂਜੀ ਹਾਂਜੀ ਗੱਡੀ ਵੱਜ ਕੇ ਇਹ ਤਾਂ ਸਾਈਡ 'ਤੇ ਮੋੜਨ ਨੂੰ ਖੜਾ ਸੀ, ਉਹਦੇ ਵਿੱਚ ਵੱਜ ਕੇ ਫਿਰ ਇਹਦੇ ਵਿੱਚ ਵੱਜਿਆ ਆ ਕੇ।
ਫਿਰ ਇਹਦੇ ਵਿੱਚ ਵੱਜਾ ਹੈਗਾ ਆ।
ਹਾਂਜੀ ਹਾਂਜੀ
ਤੇ ਹੁਣ ਮਤਲਬ ਉੱਥੇ ਸਰਕਾਰੀ ਹਸਪਤਾਲ ਦਾਖਲ ਹੈ ਗਿਆ।
ਹਾਂਜੀ ਹਾਂਜੀ ਹਾਂਜੀ। ਸਕੂਟਰ ਵਾਲੇ ਦੀ ਡੈਥ ਹੋ ਗਈ ਜੀ।
ਜਿਹੜਾ ਸਕੂਟਰ ਤੁਹਾਡਾ ਬੰਦਾ ਮੋਟਰਸਾਈਕਲ ਤੇ ਸੀ, ਉਹ ਸਕੂਟਰ ਵਾਲਾ ਜਿਹੜਾ ਸੀ ਉਹਦੀ ਡੈਥ ਹੋ ਗਈ ਆ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਉਹ ਕਿੱਥੇ ਦਾ ਦੱਸਿਆ ਜਾਂਦਾ?
ਉਹ ਰਾਹੋਂ ਰਾਹੋਂ ਦਾ ਜੀ।